ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆ ਮਿੱਤਰੋ ਆਪਾਂ ਪਿੰਡ ਤਖਤੂਪੁਰੇ ਸਾਹਿਬ ਦੇ ਵਿੱਚ। ਤਖਤੂਪੁਰਾ ਪਿੰਡ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਬੱਧਨੀ ਕਲਾਂ ਦਾ ਗਵਾਂਢੀ ਪਿੰਡ ਆ ਮਿੱਤਰੋ। ਤੇ ਤਖਤੂਪੁਰੇ ਨੂੰ ਤੁਸੀਂ ਆਉਣਾ ਵਾ ਜਦੋਂ, ਵੀਰ ਦੇ ਘਰ ਦਾ ਰਸਤਾ ਤੁਹਾਨੂੰ ਦੱਸ ਦਵਾਂ, ਜਦੋਂ ਤੁਸੀਂ ਨਿਹਾਲ ਸਿੰਘ ਵਾਲੇ ਪਾਸੇ ਤੋਂ ਜਾਂ ਬਰਨਾਲੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਨੀ ਆ ਮਿੱਤਰੋ, ਜਿੱਥੇ ਆਲੂਆਂ ਵਾਲਾ ਸਟੋਰ, ਕੋਲਡ ਸਟੋਰ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਸੜਕ ਮੁੜਦੀ ਆ, ਉਹ ਸੜਕ ਮੁੜ ਕੇ ਤੁਸੀਂ ਸਿੱਧਾ ਬਸ ਪਹਿਲਾ ਰੈਣ ਬਸੇਰਾ ਬਾਈ ਦਾ ਹੀ ਆਊਗਾ। ਆਪਾਂ ਸੰਦੀਪ ਬਾਈ ਦੇ ਘਰੇ ਆ। ਕੰਮ ਬਾਈ ਦਾ ਵਪਾਰ ਦਾ ਤੇ ਕੱਟੀਆਂ ਬਾਈ ਦੇ ਕੋਲੇ ਸ਼ੌਕੀਨ ਤੋਂ ਸ਼ੌਕੀਨ ਹੁੰਦੀਆਂ, ਭਾਅ ਲੋਟ, ਕੱਟੀਆਂ ਚੰਗੀਆਂ। ਆਜੋ ਬਾਈ, ਗੱਲਾਂ ਬਾਤਾਂ ਕਰਦੇ ਆ। ਜਿਹੜੇ ਆ ਹੀਰਿਆਂ ਨੂੰ ਸਾਂਭ ਲੈਣਗੇ ਨਾ ਬਾਈ, ਅੱਜ ਤੋਂ 3 ਸਾਲਾਂ ਨੂੰ ਉਹ ਅਮੀਰ ਹੋਣਗੇ। ਜਿਹੜੇ ਇਹ ਚੀਜ਼ ਨੂੰ ਬਾਈ ਸਾਂਭ ਲੈਣਗੇ, ਵਾਅਦਾ ਕਰਦਾ, ਕੋਈ ਚੈਲੰਜ ਨਹੀਂ। ਮੈਂ ਇਹ ਗੱਲ ਆਪਾਂ ਰੱਖਣੀ ਵੀ 3 ਸਾਲਾਂ ਨੂੰ ਜਿਹੜੇ ਘਰੇ 10 ਮਹੀਆਂ ਬਣ ਗਈਆਂ ਨਾ, ਉਹ ਪਿੰਡ ਦੇ ਵਿੱਚ ਵਧੀਆ ਆਪਦੀ ਜ਼ਿੰਦਗੀ ਬਤੀਤ ਕਰਨ ਵਾਲਾ ਇਨਸਾਨ ਬਣ ਜਾਊਗਾ। ਕਰਦੇ ਗੱਲਬਾਤ ਬਾਈ ਦੇ ਨਾਲ। ਸੰਦੀਪ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਬਸ ਚੜ੍ਹਦੀ ਕਲਾ ਵੀਰੇ, ਪੂਰੇ ਵਧੀਆ ਵੀਰੇ, ਜਮਾਂ ਵੀਰੇ।
ਸਿਹਤਾਂ ਤੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ ਸਾਰੇ? ਚਲੋ ਸ਼ੁਕਰ। ਅੱਜ ਜਾਨਵਰ ਹੈਗੇ ਆਪਣੇ ਕੋਲੇ ਚਾਰ, ਦੋ ਤਿੰਨ ਕਾਲੀਆਂ ਤੇ ਇੱਕ ਬੂਰੀ।
ਚਾਰ ਵੀਰੇ, ਹਾਂ। ਇੱਕ ਬੂਰੀ, ਹਾਂ, ਕੱਟੀ ਬਹੁਤ ਚੰਗੀ ਹੈ ਬੂਰੀ ਵੀਰੇ।
ਹਾਂ ਠੀਕ ਆ ਵੀਰੇ। ਆਹ ਦੋਵਾਂ ਕੱਟੀਆਂ ਨਿੱਕੀਆਂ ਦੀ ਕਿੰਨੀ ਕਿੰਨੀ ਉਮਰ ਕਾਲੀਆਂ?
ਇਹ ਵੀਰੇ ਸਾਲ ਦੇ ਘੇਰੇ ਘੇਰੇ ਚ ਹੋਣਗੀਆਂ ਦੋਵੇਂ, ਹਾਂ।
ਦੋਵੇਂ ਹੀ ਹੈ?
ਆਹ ਕੱਟੀ ਜੈਡ ਬਲੈਕ ਆ ਜਮਾ ਪਹਿਲੇ ਨੰਬਰ ਵਾਲੀ, ਜਮਾ ਜੈਡ ਬਲੈਕ ਆ, ਜਾਮਣ ਵਰਗੀ ਕਾਲੀ ਆ ਕੱਟੀ।
ਠੀਕ ਆ ਬਾਈ। ਹਾਂ, ਮੈਂ ਅੱਗੇ ਵੇਖਿਆ ਕੱਟੀ ਦੇ ਯਾਰ ਬਾਹਲੇ ਚ।
ਹਾਂ, ਦੋਨੇ ਹੀ, ਹਾਂ, ਲਵੀਆਂ ਲਵੀਆਂ ਵੀਰੇ, ਸ਼ਕੀਨ ਬਹੁਤ ਆ ਕੱਟੀਆਂ।
ਹਾਂ, ਦੋਵੇਂ ਕੱਟੀਆਂ ਹੀ ਚੰਗੀਆਂ ਲਵੀਆਂ ਕੱਟੀਆਂ। ਹਾਂ, ਬਾਕੀ ਬਈ ਥਣਾ ਥੁਣਾ ਦੀਆਂ ਸ਼ਕੀਨੀਆਂ ਸਕੂਨੀਆਂ ਪੂਰੀਆਂ ਚੰਗੀਆਂ।
ਬਾਕੀ ਹੋਰ ਬਾਈ ਆਪਣੇ ਪਸ਼ੂਆਂ 'ਚ ਜਿਹੜੇ ਦੰਦ ਖੀਰੇ ਹੋਣਗੇ ਕੱਟੀਆਂ ਦੇ, ਚਾਰ ਚਾਰ ਥਣ ਹੋਣਗੇ।
ਹਾਂ ਹਾਂ, ਬਸ ਠੀਕ ਆ ਬਾਈ, ਆਹ ਤਾਂ ਹੋਈ ਨਾ।
ਹਾਂ,
ਅੱਛਾ, ਇੱਕ ਗੱਲ ਹੋਰ ਆ ਸੰਦੀਪ ਬਾਈ, ਇਹੋ ਜਿਹੀਆਂ ਕੱਟੀਆਂ ਲੈ ਕੇ ਅੱਜ ਪਾਲਣੀਆਂ ਹੋਣ ਬਾਈ, ਚੌਦੇ ਤਿਆਰ ਹੋ ਜਾਣਗੀਆਂ, ਕਿਉਂਕਿ ਜਿਹੜੀ ਕੱਟੀ ਮੁੱਢ ਤੋਂ ਮਜ਼ਬੂਤ ਆ ਉਹਨੇ ਮਜ਼ਬੂਤ ਹੀ ਰਹਿਣਾ ਬਾਈ।
ਹੋ ਜਾਣਗੀਆਂ ਵੀਰੇ, ਹੋ ਜਾਣੇ। ਹਾਂ, ਪਰ ਬਾਕੀ ਬਾਈ ਗਿਣਤੀ ਕੱਟੀਆਂ ਦੀ ਘਟੀ ਜਾਂਦੀ ਹੈ ਸਰ, ਤੈਨੂੰ ਹੀ ਪਤਾ ਹੀ ਯਾਰ।
ਹਾਂ, ਮੈਂ ਤਾਂ ਇੱਕ ਗੱਲ ਹੋਰ ਆਣਾ ਬਾਈ, ਜਿਹੜਾ ਬੰਦਾ 10-12 ਨਗ ਸਾਂਭ ਗਿਆ ਅਮੀਰ ਬਣ ਜੂਗਾ।
ਬਣ ਜੂ ਵੀਰੇ, ਬਣ ਜੂ।
ਹਾਂ, 3 ਸਾਲਾਂ ਨੂੰ ਬਾਈ ਮੈਂ 1.5 ਲੱਖ ਤੋਂ ਘੱਟ ਨਹੀਂ ਹੋਣੀ ਕੋਈ।
ਹਾਂ, ਨਹੀਂ ਬਾਈ, ਨਹੀਂ ਹੋਣੀ ਇਹਦਾ ਹੁਣ ਤਾਂ ਤੈਨੂੰ ਪਤਾ ਮੰਡੀ ਤੇ ਉੱਠ ਜਾ ਬਾਈ, 2-2 ਲੱਖ ਮਈਆਂ ਦਾ ਮੰਗਦੇ ਆ ਯਾਰ, ਤੈਨੂੰ ਪਤਾ ਹੀ ਜਾਣੇ ਹੀ ਆ ਹੁਣ ਮੰਡੀ ਤੇ ਵੀ।
ਹਾਂ, ਤੇ ਫੰਡਰ ਝੋਟੀ 70 ਤੋਂ ਘੱਟ ਨਹੀਂ ਮੰਗਦੇ ਆ ਵੀਰੇ, ਮੰਗਦੇ ਆ ਬਾਈ, ਅੱਜ ਹੀ ਹੋਈ ਪਈ ਕੀਮਤ ਬਾਈ ਚੰਗੀ।
ਹਾਂ ਹਾਂ ਵੀਰੇ, ਵਿਕਦੀ ਆ ਬਾਈ, ਵਿਕਦੀ ਆ।
ਮੈਂ ਤਾਂ ਅੱਜ ਵੀ ਵਿਕਦੀ ਆ, ਅੱਜ ਵੀ ਵਿਕੀ ਆ ਤੜਕੇ 2:30 ਦੀ ਮੇਰੇ ਚੈਨਲ ਤੇ ਵੀਰੇ।
ਹਾਂ ਹਾਂ, ਵਿਕਦੀ ਆ ਵੀਰੇ, ਵਿਕਦੀ।
ਅੱਛਾ ਵੀਰੇ, ਇਹ ਤਿੰਨ ਕੱਟੀਆਂ ਦੀ ਉਮਰ ਇੱਕੋ ਜਿਹੀ ਹੈ, ਬੂਰੀ ਦੀ ਵੀ ਇਹਨਾਂ ਨਾਲ ਹੀ ਆ?
ਬੂਰੀ ਦੀ ਵੀ ਸਾਲ ਦੇ ਘੇਰੇ ਦੀ ਆ ਕੱਟੀ।
ਹਾਂ, ਇਹ ਫਿਰ ਤਿੰਨੇ ਕੱਟੀਆਂ ਜਿਹੜੀਆਂ ਵੀਰੇ ਆਪਾਂ ਤੋਰ ਕੇ ਵਿਖਾ ਦਈਏ ਕੱਲੀ ਕੱਲੀ?
ਹਾਂ ਹਾਂ, ਦਿਖਾ ਦਿੰਨੇ ਆ।
ਦਿਖਾ ਦੇ ਵੀਰੇ, ਕਰਦੇ ਪਹਿਲੇ ਨੰਬਰ ਵਾਲੀ ਕੱਟੀ ਤੋਂ ਤੁਹਾਨੂੰ ਦੱਸ ਦਿੰਦਾ ਮਿੱਤਰੋ।
ਆਹ ਜੈਡ ਬਲੈਕ ਆ ਵੀਰੇ ਕੱਟੀ, ਜਮਾਂ ਹੀ ਇੱਕ ਵੀ ਬਾਲ ਚਿੱਟਾ ਨਹੀਂ ਇਹਦੇ ਕੱਟੀ, ਬਹੁਤ ਚੰਗੀ ਆ।
ਹਾਂ, ਕੱਟੀ ਦੀ ਕੁਆਲਿਟੀ ਬਹੁਤ ਚੰਗੀ ਹੈ ਵੀਰੇ, ਹਨਾ। ਹਾਂ, ਫੀਡ ਫੂਡ ਪਾਈ ਜਾਵੇ ਇਹਨਾਂ ਨੂੰ ਕਰਮਾਂ ਵਾਲੀਆਂ ਨੂੰ ਬਾਈ।
ਹਾਂ
ਮੈਂ ਤਾਂ ਇਹਨਾਂ 30,000 ਦਾ ਚਾਰ ਤੇ 20,000 ਦੀ ਫੀਡ, 50,000 ਦਾ ਸਮਾਨ ਰੱਖ ਕੇ ਪੰਜ ਕੱਟੀਆਂ ਛੱਡ ਦੇ ਬਾਈ।
ਹਾਂ ਹਾਂ ਹਾਂ
ਬਹਿੰਦੀਆਂ ਤਿਆਰ ਆ।
ਹਾਂ, ਸ਼ਕੀਨੀ ਬਹੁਤ ਆ ਕੱਟੀ ਚ ਬਾਈ ਉਹਦੀ।
ਨਹੀਂ ਚੰਗੀ ਆ ਬਾਈ, ਸਾਰੀ ਚੰਗੀ ਕਰਮ ਵਾਲੀ।
ਹਾਂ, ਆ ਜਾ।
ਕਿਆ ਯਾਰ ਮੈਂ ਬਣੂਗੀ ਚੋਟੀ ਦੀ ਬਾਈ।
ਪੂਰੀ ਗਹਿ ਕੱਟਵੀਂ ਹੁਣ ਮਨੂ ਬੱਚੇ।
ਹੂੰ ਕਿੰਨੇ ਦੀ ਵੱਡੇ ਬਾਈ ਇਹ ਦੇ ਦਈਏ?
ਇਹ ਸਰਬੇ ਆਪਾਂ ਜੋੜਾ ਹੀ ਦੇ ਦਾਂਗੇ ਕਾਲੀਆਂ ਦਾ।
ਜੋੜਾ ਹੀ ਦੇ ਦਈਏ, ਜਾਇਜ਼ ਹੀ ਦੇ ਦਈਏ ਦੋਵੇਂ।
ਹਾਂ, ਇਹ ਆਪਾਂ ਦੇ ਦਾਂਗੇ 30,000 ਦਾ ਜੋੜਾ।
ਠੀਕ ਆ ਯਾਰ ਫਿਰ ਬਾਈ, ਹੁਣ ਬਾਈ ਬਾਹਲਾ ਨਾ ਕਰਿਓ ਹਨਾ, 15-15 ਹਜ਼ਾਰ ਵਾਲਾ ਭਾ ਉਹ ਨਾ ਲਾਇਓ ਜਿਹਨੇ 29 ਲਾਉਣਾ।
ਹਾਂ, ਨਹੀਂ ਆਪਾਂ ਤੈਨੂੰ ਪਤਾ ਬਾ ਮਾੜਾ ਮੋਟਾ ਸੋਟ ਸੱਪਾ ਕਰ ਦਿਆਂਗੇ ਆਪਾਂ, ਉਹ ਜਿਹਾ ਕੰਮ ਨਹੀਂ ਕਰਦੇ ਯਾਰ।
ਹਾਂ, 27 28 ਵਾਲਾ ਫੋਨ ਨਾ ਲਾਇਓ ਬਾਈ।
ਨਾ ਵੀਰੇ, ਨਾ ਨਾ।
ਹਾਂ, ਦੂਜੀ ਵੀ ਦਿਖਾ ਦੇ ਦੀ ਬਾਈ।
ਹਾਂ, ਦੂਜੀ ਵੀ ਕੱਟੀ ਬਾਈ, ਝੋਲੀ ਦੇਖ ਇਹਦੀ ਕੱਟੀ ਦੀ,
ਹਾਂ ਲੈ ਬਾਈ, ਆਹ ਹੁੰਦੀ ਆ। ਹਾਂ, ਹੁਣ ਯਾਰ ਆਹ ਤਾਂ ਯਾਰ ਜਮਾਂ ਹੀ ਜਾਇਜ਼ ਰੇਟ, ਮੈਂ ਤਾਂ ਵੱਧ ਸੋਚੀ ਬੈਠਾ ਯਾਰ। ਠੀਕ ਆ ਬਈ, ਮੈਂ ਤਾਂ ਕੱਲੀ ਦਾ ਹੀ 20-20 ਮੰਗੂ ਬਾਈ ਸੋਚੀ ਬੈਠਾ।
ਨਹੀਂ ਨਹੀਂ ਬਾਈ, ਆਪਾਂ ਨਹੀਂ ਮੰਗਦੇ ਯਾਰ।
ਹਾਂ ਠੀਕ ਆ ਯਾਰ ਬਾਈ, ਨਹੀਂ ਆਪਣੀ ਸੋਚ ਮੁਤਾਬਕ ਦੱਸਦਾ ਮੈਂ ਅਗਰ ਭਰਾਵਾ, ਮੈਂ ਸੋਚੀ ਬੈਠਾ ਬਾਈ 20-20 ਮੁੱਲ ਤਾਂ ਕਰੂਗਾ ਦੋਵਾਂ ਦਾ, ਵੀ 17, 18, 18 ਦੇ ਭਾਅ ਵੇਚੀ।
ਨਹੀਂ 20 ਵੀ ਕਰਕੇ ਨਹੀਂ, ਆਪਾਂ ਤਾਂ ਜਾਇਜ਼ ਹੀ ਦੇ ਦੇਣੀਆਂ ਯਾਰ।
ਠੀਕ ਆ ਯਾਰ।
ਜਾਮਣ ਵਰਗੀਆਂ ਕਾਲੀਆਂ ਕੱਟੀਆਂ ਜੰਮ।
ਹਾਂ ਚੰਗੀਆਂ ਦੋਵੇਂ ਵੀਰੇ ਯਾਰ, ਕੋਈ ਸ਼ੱਕ ਨਹੀਂ ਉਹਦੇ ਵਿੱਚ, ਬਣਦੇ ਵੀਰੇ। ਆਹ ਤਾਂ ਹੋਈ ਨਾ ਗੱਲ ਯਾਰ, 30,000 ਦਾ ਜੋੜਾ ਬਾਈ ਸਿਰਫ ਆ ਕੱਟੀਆਂ ਦਾ। ਬਹੁਤ ਸੋਹਣੀਆਂ ਤੇ ਸੁਨੱਖੀਆਂ ਕੱਟੀਆਂ ਦੋਵੇਂ ਬਾਈ। ਅੱਛਾ ਬੂਰੀ ਬਾਰੇ ਦੱਸੀਏ ਵੀਰੇ।
ਬੂਰੀ ਕੱਟੀ ਬਾਈ, ਸ਼ਕੀਨ ਬਹੁਤ ਆ ਕੱਟੀ ਸਰਬੇ, ਜਮਾ ਐਂਡ ਕੋਕਾ ਪੀਸਾ, ਗੁਲਾਬੀ ਚਮੜੀ ਆ,
ਹਾਂ ਐਂਡ ਹੀ ਆ ਜਮਾਂ ਹੀ ਹਨਾ। ਹਾਂ ਦਿਖਾਈ ਦੀ ਥੱਲੋਂ ਵੀ ਇਹਨੂੰ। ਝੋਲੀ।
ਚਾਰ ਹੀ ਥਣ ਆ ਬਾਈ।
ਹਾਂ ਆਹ ਵੇਖ ਲਓ ਬਾਈ, ਕਿੰਨੇ ਦੀ ਦੇ ਦਿਆਂਗੇ ਵੀਰੇ ਯਾਰ?
ਇਹ ਦੇ ਦਿਆਂਗੇ ਸਰਬੇ 23,000 ਦੀ ਬਾਈ।
23,000 ਦੀ।
ਹਾਂ ਵੀਰੇ, ਪਰ ਕੱਟੀ ਬਣੂ ਅਸਲ ਨਗੀਨਾ ਹੀ ਸਿੰਗੀ ਸੁੰਗ ਹੈ।
ਠੀਕ ਆ ਵੀਰੇ ਯਾਰ ਹਨਾ। ਆ ਅੱਛਾ ਜੇ ਕੋਈ ਵੀਰੇ ਆ ਜੋੜਾ ਲੈਣ ਵਾਲਾ ਹੀ ਹੋਇਆ, ਮੈਂ ਤੇ ਜੇ ਤਿੰਨੇ ਹੀ ਲੈਣ ਵਾਲਾ ਹੋਇਆ ਵੀਰੇ, 50 ਦਾ ਕਰ ਦਈਏ ਤਿੰਨੇ, 50 ਦੀਆਂ ਤਿੰਨੇ, 30 ਦੀਆਂ ਵੀ ਦਿਓ ਤਿੰਨੇ, ਤਿੰਨੇ ਕੱਲੀ ਕੱਲੀ ਚ ਨਹੀਂ, ਜੇ ਕੋਈ ਤਿੰਨੇ ਲਵੇ।
ਹਾਂ ਕਰ ਦਿਆਂਗੇ ਮਾਨਤਾਨ, ਕੋਈ ਗੱਲ ਨਹੀਂ ਹੈ, ਚਾ ਕਰ ਦਿਆਂਗੇ ਫਿਰ ਯਾਰ।
ਹਾਂ ਜਾਣ ਦੇ ਕੋਲ ਹੀ।
ਨਹੀਂ ਕੱਲੀ ਕੱਟੀ 23,000 ਦੀ ਦੇਵਾਂਗੇ ਆਪਾਂ।
ਹਾਂ ਕੱਲੀ 23 ਦੀ ਆ ਬਾਈ, ਜੇ ਦੋਵੇਂ ਕਾਲੀਆਂ ਲੈਣੇ ਆ ਫਿਰ ਤੁਹਾਨੂੰ ਹਜ਼ਾਰ ਹਜ਼ਾਰ ਛੋਟ ਹੋ ਗਈ, ਉਹੀ ਤਿੰਨਾਂ ਮੈਂ ਕਿਹਾ ਉੱਥੇ ਬਣ ਗਈ ਗੱਲ ਹਨਾ।
ਸਕੀਨੀ ਦੇਖ ਕੱਟੀ ਸਰਬੇ। ਹਾਂ
ਲੈ ਬਾਈ ਆਹ ਤਾਂ ਹੋਈ ਨਾ ਗੱਲ ਦੀਪ ਸਿੰਘ। ਲੈ ਬਾਈ ਐਂਡ ਹੀ ਆ ਜਮਾਂ।
ਥਣਾਂ ਦੀ ਦੰਦਾਂ ਦੀ ਆਪਣੀ ਗਾਰੰਟੀ ਹੋਊ ਸਰਬੇ।
ਅੱਛਾ ਵੀਰੇ ਆਹ ਜਿਹੜੀ ਬਾਈ ਕਾਲੀ ਝੋਟੀ 2 ਸਾਲ ਦੀ ਤਿਆਰੀ ਆ ਬਣਨ ਵਾਲੀ ਹੋਈ ਆ ਹਨਾ।
ਇਹ ਕੱਟੀ ਹੈਗੀ ਆ ਵੀਰੇ 2 ਸਾਲ ਦੀ। ਹਾਂ ਬਸ ਤਿਆਰ ਆ, ਸ਼ਕੀਨ ਬਹੁਤ ਆ ਕੱਟੀ ਇਹ ਵੀ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਦੇ ਦਾਂਗੇ ਆਪਾਂ 36,000 ਦੀ।
36,000 ਦੀ।
ਹਾਂ ਖੀਰੀ ਦੰਦਾਂ ਦੀ ਗਾਰੰਟੀ ਹੋਊ ਆਪਣੀ, ਥਣਾਂ ਦੀ ਦੰਦਾਂ ਦੀ ਗਾਰੰਟੀ ਹੈ।
2 ਸਾਲ ਖੀਰੀ ਹੋਈ ਆ ਦੰਦਾਂ ਤੋਂ ਵੀਰੇ? ਬਸ ਠੀਕ ਆ ਜੀ ਬਾਈ, ਵਿਖਾ ਜੀ
ਆ ਜਾ ਪੁੱਤ,
ਬਈ। ਠੀਕ ਆ ਯਾਰ ਹਨਾ, ਕੱਟੀ ਦੇ ਅੰਗ ਉਂਗ ਕਹਿੰਦੇ ਵੀ ਬਈ ਆਹ ਤਾਂ ਲੈ ਪੂਰਾ।
ਸਿੰਗੀ ਸੁੰਗੀ ਦੇਖ ਸਰਬੇ ਕੱਟੀ ਦੀ।
ਟੀਕਾ ਭਰਾਉਣ ਵਾਲਾ ਹੀ ਆ ਵੀਰੇ ਇਹਨੂੰ ਤਾਂ ਹਨਾ ਬਾਈ।
ਹਾਂ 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 ਬਸ 2 ਕੁ ਮਹੀਨੇ ਡੇਢ ਸਾਂਭਲੇ ਬਟਕਾ ਕੇ।
ਹਾਂ ਬਈ ਬਣ ਜਾਣਾ ਇਹਨੇ ਚੀਜ਼ ਇੱਕ।
ਹਾਂ
ਵੇਖ ਲੈ ਯਾਰ ਹਨਾ, ਐਡਾ ਦੁੱਧ ਪਿਆ ਕੇ ਤਿਆਰ ਕਰਨੀ ਹੋਵੇ ਐਡੀ ਝੋਟੀ 2 ਸਾਲ।
ਯਾਰ ਆਪਾਂ ਹੋਰ ਵੀ ਵੀਡੀਓ ਦੇਖਦੇ ਹੀ ਆ, ਲੋਕ ਯਾਰ 45 45 ਕੱਟੀਆਂ ਦਾ ਮੰਗਦੇ ਏਡੀਆਂ ਏਡੀਆਂ ਕੱਟੀਆਂ।
ਮੰਗਦੇ ਆ ਬਾਈ, ਮੰਗਦੇ ਆ ਵੀਰੇ ਕੋਈ।
ਆਪਾਂ 36,000 ਦੀ ਕੱਟੀ ਦੇ ਦਾਂਗੇ, ਛੋਟ ਸੱਪਾ ਕਰ ਦਾਂਗੇ।
ਬਸ ਠੀਕ ਆ ਬਾਈ ਯਾਰ।
ਚਾਰ ਹੀ ਥਣ ਆ ਵੀਰੇ।
ਲੈ ਬਾਈ ਓਕੇ ਆ ਜਾਵਾਂ ਵੀਰੇ। ਅੱਛਾ ਇਹ ਹੋ ਗਿਆ ਆਪਣੇ ਚਾਰ ਜਾਨਵਰ ਹਨਾ ਬਾਈ, ਇਹਨਾਂ ਨੂੰ ਖਰੀਦਣ ਦੇ ਲਈ ਪਿੰਡ ਆਉਣਾ ਪੈਣਾ ਤਖਤੂਪੁਰੇ ਦੇ ਕੋਲਡ ਸਟੋਰ ਦੇ ਕੋਲ,
ਹਾਂ ਵੀਰੇ, ਤਖਤੂਪੁਰਾ। ਹਾਂਜੀ, ਕੋਲਡ ਸਟੋਰ ਕੋਲੇ। ਹਾਂ, ਇੰਪੀਰੀਅਲ ਪੈਲਸ ਤੋਂ ਆ ਕੇ ਅੰਦਰ ਨੂੰ ਸੜਕ ਮੁੜਦੀ ਹੈ।
ਇੰਪੀਰੀਅਲ ਪੈਲਸ ਆ ਇਹ ਆ ਗਈ।
ਹਾਂ, ਵੱਡੇ ਰੋਡ ਤੇ ਇੰਪੀਰੀਅਲ ਪੈਲਸ ਆ, ਉਦੋਂ ਕਿੱਲਾ ਕੁ ਅੱਗੇ ਨੂੰ ਜਾ ਕੇ ਆਲਮ ਵਾਲਾ ਕੋਲਡ ਸਟੋਰ ਹੁੰਦਾ, ਉਹ ਸੜਕ ਤੇ ਆਪਣਾ ਘਰ।
ਹਾਂ ਤੇ ਉਹ ਸੜਕ ਦੇ ਉੱਤੇ ਪਿੰਡ ਦੇ ਵਿੱਚ ਵੜਦੇ ਆ ਸਾਰੀ ਹਨਾ,
ਹਾਂ ਵੀਰੇ, ਹਾਂ ਨਾ ਹਾਂ ਹਾਂ, ਪਿੰਡ ਤਾਂ ਜਾਣ ਦੀ ਲੋੜ ਹੀ ਨਹੀਂ, ਬਾਹਰ ਬਾਹਰ ਹੀ ਆ।
ਵੜਦੇ ਆ ਸਾਰੀ। ਅੱਛਾ ਨੰਬਰ ਕਿੰਨਾ ਆ ਗਿਆ ਵੀਰੇ?
ਹਾਂ ਨੰਬਰ ਵੀਰੇ 8288 21722, 8288 21722।
ਇੱਕ ਵਾਰੀ ਹੋਰ ਬੋਲ ਜੀ। ਠੀਕ ਆ ਬਾਈ। ਲੈ ਵੀ ਮਿੱਤਰੋ ਇਹ ਜਾਨਵਰ ਆ ਬਾਈ ਦੇ, ਧੰਨਵਾਦ।